ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਚੁਰਾਸੀ। ਅਮਰੀਕਨ ਜੱਟਾਂ ਦੀ ਦਾਵਤ। ਪੱਛਮ ਤੇ ਪੂਰਬ ਦੇ ਕਲਚਰ ਦਾ ਪਾੜਾ ਖੁਦ ਦੋਵੇਂ ਅੱਖੀਂ ਡਿੱਠਾ ਹੂ। ਪੱਛਮੀ ਕੰਮ ਕਰਨ ਵਿੱਚ ਸ਼ਰਮ ਨਾ ਮੰਨੇ ਤੇ ਮੂਹਰੋਂ ਬੋਲੇ ਮਿੱਠਾ ਹੂ। ਦੁਨੀਆ ਭਰ ਵਿੱਚ ਜੱਟ ਭਾਵੇਂ ਟਰੱਕਾਂ ਵਾਲੇ ਹੋਣ ਜਾਂ ਖੇਤੀ ਕਰਨ ਵਾਲੇ ਹੋਣ ਜਾਂ ਭਾਵੇਂ ਹੋਟਲਾਂ ਵਾਲੇ ਹੋਣ, ਉਹਨਾਂ ਦੀ ਵੱਖਰੀ ਪਹਿਚਾਣ, ਸੱਭਿਆਚਾਰ ਤੇ ਸੁਭਾਅ ਦੀਆਂ ਵਿਸ਼ੇਸ਼ਤਾਈਆਂ ਅਤੇ ਜੀਵਨ ਸ਼ੈਲੀ ਵਿੱਚ ਕਾਫੀ ਸਮਾਨਤਾਵਾਂ ਹੁੰਦੀਆਂ ਹਨ। ਮੇਰੇ ਮਿੱਤਰ ਸਰਦਾਰ ਚਰਨਜੀਤ ਸਿੰਘ ਬਾਠ, ਜਿਹੜੇ ਦੁਨੀਆ ਭਰ ਵਿੱਚ ਦਾਖਾਂ ਦੇ ਬਾਦਸ਼ਾਹ ਦੇ ਨਾਮ ਨਾਲ ਜਾਣੇ ਜਾਂਦੇ ਹਨ, ਉਹਨਾਂ ਨੂੰ ਉਹਨਾਂ ਦੀ ਸਲਤਨਤ ਵਿੱਚ ਮਿਲਣ ਦੀ ਖਾਹਿਸ਼ ਕਈ ਚਿਰ ਤੋਂ ਬਣੀ ਹੋਈ ਸੀ। ਇਸ ਖਿੱਚ ਅਤੇ ਇੱਛਾ ਦੇ ਇੱਕ ਨਹੀਂ ਸਗੋਂ ਕਈ ਕਾਰਨ ਸਮਾਏ ਹੋਏ ਸਨ। ਪਹਿਲੀ ਇਹ ਕਿ ਅਮਰੀਕਾ ਵਿੱਚ ਲੋਕਾਂ ਦੀ ਖੇਤੀ ਤੇ ਬਾਗਬਾਨੀ ਦਾ ਧੰਦਾ ਵੇਖਣ ਦਾ ਮੇਰਾ ਸ਼ੌਕ ਸੀ। ਭਾਵੇਂ ਮੈਂ ਪਹਿਲਾਂ ਵੀ ਮੇਰੇ ਬਚਪਨ ਦੇ ਮਿੱਤਰ ਸਰਦਾਰ ਸਤਿਗੁਰ ਸਿੰਘ ਛਾਜਲੀ ਵਾਲੇ ਦਾ ਅੱਠ ਸੌ ਏਕੜ ਦਾ ਬਦਾਮਾਂ, ਅੰਗੂਰਾਂ ਤੇ ਨਾਖਾਂ ਦਾ ਬਾਗ ਉੱਨੀ ਸੌ ਨੜਿਨਵੇਂ ਵਿੱਚ ਮੇਰੀ ਅਮਰੀਕਾ ਫੇਰੀ ਵੇਲੇ ਵੇਖ ਲਿਆ ਸੀ, ਪਰ ਚਰਨਜੀਤ ਸਿੰਘ ਬਾਠ ਦੀ ਠਾਠ ਵੇਖਣ ਨੂੰ ਅਜੇ ਵੀ ਦਿਲ ਮਚਲਾ ਰਿਹਾ ਸੀ। ਅਕਤੂਬਰ ਪੱਚੀ, ਦੋ ਹਜ਼ਾਰ ਛੇ ਵਾਲੀ ਸ਼ਾਮ ਨੂੰ ਮੈਂ ਤੇ ਮੇਰੇ ਮਿੱਤਰ ਕਮਲਜੀਤ ਸਿੰਘ ਖੰਗੂੜਾ ਦੋਵੇਂ ਮੈਕਸੀਕੋ ਦੇਸ਼ ਦੇ ਇਨਸਨਾਟਾ ਸ਼ਹਿਰ ਵਿੱਚੋਂ ਘੁੰਮ ਕੇ ਸੌਨ ਡਿਆਗੋ ਤੇ ਲਾਸ ਏਂਜਲਸ ਵਰਗੇ ਸ਼ਹਿਰ ਪਾਰ ਕਰਦੇ ਹੋਏ ਸੜਕ ਰਸਤੇ ਰਾਹੀਂ ਫਰੀਜ਼ਨੋ ਵੱਲ ਨੂੰ ਦਾਖਾਂ ਦੇ ਬਾਦਸ਼ਾਹ ਵੱਲ ਜਾ ਰਹੇ ਸਾਂ। ਉੱਥੇ ਇੱਕ ਹੋਰ ਗੱਲ ਵੇਖੀ ਕਿ ਲੋਕ ਕਿਸੇ ਨੂੰ ਮਿਲਣ ਜਾਣ ਤੇ ਪਹਿਲਾਂ ਉਸਦੇ ਘਰ, ਦਫ਼ਤਰ, ਫਾਰਮ, ਸਬਵੇ ਜਾਂ ਜੋ ਵੀ ਟਿਕਾਣਾ ਹੋਵੇ ਜਾਣ ਲਈ ਟੈਲੀਫੋਨ ਤੇ ਡਾਇਰੈਕਸ਼ਨ ਭਾਵ ਦਿਸ਼ਾ ਨਿਰਦੇਸ਼ ਲੈ ਲੈਂਦੇ ਹਨ, ਵਰਨਾ ਹਰ ਇੱਕ ਰੁਲ ਜਾਂਦਾ ਹੈ। ਇਮਾਰਤਾਂ, ਸੜਕਾਂ ਤੇ ਰਸਤਿਆਂ ਦੀਆਂ ਭੁੱਲ ਭੁਲਈਆਂ 'ਚ ਜਦੋਂ ਅਸੀਂ ਉਹਨਾਂ ਦੇ ਘਰ ਤੋਂ ਘੰਟੇ ਦੇ ਫਾਸਲੇ ਤੇ ਸਾਂ ਤਾਂ ਮੈਂ ਫੋਨ ਤੇ ਉਹਨਾਂ ਨਾਲ ਗੱਲਬਾਤ ਕਰਕੇ ਆਪਣੇ ਟਿਕਾਣੇ ਬਾਰੇ ਦੱਸਿਆ। ਉਹਨਾਂ ਨੇ ਮੈਨੂੰ ਦੱਸਿਆ ਕਿ ਉਸ ਦਿਨ ਸ਼ਾਮ ਨੂੰ ਉਹਨਾਂ ਨੇ ਦੋ ਪਾਰਟੀਆਂ ਵਿੱਚ ਸ਼ਾਮਲ ਹੋਣਾ, ਇੱਕ ਸੀ ਪੰਜਾਬੀ ਪਰਿਵਾਰ ਦੇ ਵਿਆਹ ਦੀ ਰਿਸੈਪਸ਼ਨ ਤੇ ਦੂਜੀ ਗੋਰੇ ਜੱਟਾਂ ਦੀ ਪਾਰਟੀ ਸੀ। ਉਹ ਮੈਨੂੰ ਕਹਿਣ ਲੱਗੇ, ਬਾਈ ਜੀ, ਤੁਹਾਡੇ ਕੋਲ ਤਿੰਨ ਆਪਸ਼ਨਾਂ ਹਨ ਕਿ ਗੋਰੇ ਜੱਟਾਂ ਦੀ ਪਾਰਟੀ ਵਿੱਚ ਸ਼ਾਮਲ ਹੋਈਏ ਜਾਂ ਪੰਜਾਬੀ ਜੱਟਾਂ ਦੀ ਸ਼ਾਦੀ ਦੇ ਰਿਸੈਪਸ਼ਨ ਤੇ, ਜਾਂ ਫਿਰ ਆਪਣੇ ਘਰ ਦਾਲ ਫੁਲਕਾ ਖਾ ਕੇ ਗੱਲਾਂ ਮਾਰਨੀਆਂ ਨੇ। ਮੈਂ ਬਾਈ ਚਰਨਜੀਤ ਬਾਠ ਨੂੰ ਕਿਹਾ, ਜਿਵੇਂ ਕੋਈ ਜੱਟ ਕਿਸੇ ਸ਼ਾਹੂਕਾਰ ਦੇ ਘਰ ਮਹਿਮਾਨ ਗਿਆ ਸੀ ਤਾਂ ਸ਼ਾਹੂਕਾਰ ਜਾਣ ਸਾਰ ਪੁੱਛਣ ਲੱਗੇ, ਚੌਧਰੀ ਸਾਹਿਬ ਕੀ ਲਓਗੇ, ਪਾਣੀ, ਚਾਹ, ਜੂਸ ਜਾਂ ਰੋਟੀ? ਜੱਟ ਮਚਲਾ ਜਿਹਾ ਹੋ ਕੇ ਇੱਕਦਮ ਬਿਨਾਂ ਸੋਚੇ ਸਮਝੇ ਕਹਿੰਦਾ, ਪਾਣੀ ਪੀ ਕੇ ਚਾਹ ਪੀ ਲਾਂਗੇ, ਫਿਰ ਥੋੜ੍ਹਾ ਠਹਿਰ ਕੇ ਰੋਟੀ ਖਾ ਲਾਂਗੇ ਤੇ ਹਜ਼ਮ ਕਰਨ ਲਈ ਬਾਅਦ 'ਚ ਥੋੜ੍ਹਾ ਜਿਹਾ ਆਹ ਜੂਸ ਵੀ ਚੱਲੂ। ਸ਼ਾਹ ਜੀ ਚੁੱਪ ਕਰਕੇ ਵਾਰੋ ਵਾਰੀ ਸੇਵਾ ਕਰਨ ਵਿੱਚ ਜੁਟ ਗਏ। ਐਵੇਂ ਮੈਂ ਕਿਹਾ, ਬਾਈ ਜੀ ਪਹਿਲਾਂ ਗੋਰੇ ਜੱਟਾਂ ਦੀ ਪਾਰਟੀ ਵਿੱਚ ਅੱਧਾ ਘੰਟਾ ਲਾ ਕੇ ਨਮੂਨਾ ਵੇਖਾਂਗੇ, ਫਿਰ ਆਪਣੇ ਪੰਜਾਬੀ ਜੱਟਾਂ ਦੇ ਮੁੰਡੇ ਦੀ ਰਿਸੈਪਸ਼ਨ ਵਿੱਚ ਸ਼ਾਮਲ ਹੋਵਾਂਗੇ ਤੇ ਨਾਲੇ ਆਪਣੇ ਲਾਣੇ 'ਚ ਤਾਂ ਅੱਧੀ ਰਾਤ ਤੱਕ ਬੁਗਦੂ ਵੱਜੂ, ਡੱਟ ਖੜਕਣਗੇ, ਫਿਰ ਜਾ ਕੇ ਘਰ ਸੌਂ ਜਾਵਾਂਗੇ। ਜੇ ਨੀਂਦ ਨਾ ਆਈ ਤਾਂ ਗੱਲਾਂ ਮਾਰੀ ਜਾਵਾਂਗੇ, ਰਾਤ ਵੀ ਆਪਣੀ ਹੈ ਤੇ ਦਿਨ ਵੀ, ਇੱਥੇ ਕਿਹੜਾ ਦਫ਼ਤਰ ਜਾਣਾ ਹੈ ਜਾਂ ਕਿਸੇ ਕੰਮ ਵਾਲੇ ਨੇ ਘੰਟੀ ਖੜਕਾਉਣੀ ਆ।
ਬਾਠ ਬਾਈ ਜੀ ਕਹਿਣ ਲੱਗੇ, ਗੱਲ ਤੁਹਾਡੀ ਠੀਕ ਆ, ਪਰ ਤਿੰਨ ਨਹੀਂ ਦੋ ਕੰਮ ਹੋ ਸਕਦੇ ਨੇ। ਗੋਰੇ ਜੱਟਾਂ ਦੀ ਪਾਰਟੀ ਵਾਲੀ ਥਾਂ ਤੋਂ ਪੰਜਾਬੀ ਜੱਟਾਂ ਦੀ ਸ਼ਾਦੀ ਵਾਲੀ ਥਾਂ ਸੱਤਰ ਅੱਸੀ ਮੀਲ ਤੇ ਹੈ। ਭਾਵੇਂ ਅਮਰੀਕਾ ਵਿੱਚ ਸੱਤਰ ਅੱਸੀ ਮੀਲ ਦਾ ਫਾਸਲਾ ਨਿਆਈਂ ਦੇ ਖੇਤ ਜਿੰਨਾ ਹੀ ਮੰਨਿਆ ਜਾਂਦਾ ਹੈ, ਪਰ ਇੱਕ ਪੰਗਾ ਹੈ ਕਿ ਰਾਤ ਨੂੰ ਖਾ ਪੀ ਕੇ ਗੱਡੀ ਨਹੀਂ ਚਲਾ ਸਕਦੇ, ਪਲ ਵਿੱਚ ਚਲਾਨ ਹੋ ਜਾਂਦਾ ਹੈ। ਉਹ ਭੜੂਏ ਇਕੱਲੇ ਜੁਰਮਾਨੇ ਨਾਲ ਨਹੀਂ ਸਾਰਦੇ, ਬਲਕਿ ਲਾਇਸੈਂਸ ਵੀ ਸਸਪੈਂਡ ਕਰ ਦਿੰਦੇ ਆ। ਅਮਰੀਕਾ ਵਿੱਚ ਬੰਦੇ ਦਾ ਡਰਾਈਵਿੰਗ ਲਾਇਸੈਂਸ ਸਸਪੈਂਡ ਹੋ ਗਿਆ ਤਾਂ ਸਮਝੋ ਬੰਦਾ ਖਤਮ। ਐਦੋਂ ਵੱਡੀ ਸਜ਼ਾ ਇੱਥੇ ਨਹੀਂ ਹੋ ਸਕਦੀ। ਅਸੀਂ ਉਹਨਾਂ ਦੀ ਗੱਲ ਮੰਨ ਕੇ ਗੋਰੇ ਜੱਟਾਂ ਦੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਪ੍ਰੋਗਰਾਮ ਤੈਅ ਕਰ ਲਿਆ। ਉਹ ਗੋਰੇ ਜੱਟ ਕੌਣ ਸਨ? ਇਹ ਸਵਾਲ ਮੇਰੇ ਮਨ ਵਿੱਚ ਵਾਰ-ਵਾਰ ਟਪਕਦਾ ਸੀ। ਇਸ ਲਈ ਪਾਠਕਾਂ ਨੂੰ ਵੀ ਜ਼ਰੂਰ ਇਸ ਬਾਰੇ ਜਾਣਨ ਦੀ ਉਤਸੁਕਤਾ ਹੋਵੇਗੀ। ਉਹ ਗੋਰੇ ਸਪੇਨ ਦੇ ਮੂਲ ਨਿਵਾਸੀ ਸਨ ਤੇ ਮੈਕਸੀਕੋ ਜਦੋਂ ਸਪੇਨ ਦੇ ਅਧੀਨ ਹੁੰਦਾ ਸੀ ਉਸ ਵੇਲੇ ਅਮਰੀਕਾ ਵਿੱਚ ਵਸ ਗਏ ਸਨ। ਉਹਨਾਂ ਦੇ ਕੋਲ ਵੀਹ ਹਜ਼ਾਰ ਏਕੜ ਜ਼ਮੀਨ ਤੇ ਸਾਰੀ ਵਿੱਚ ਬਦਾਮਾਂ ਦੇ ਬਾਗ ਸਨ। ਇੱਥੇ ਗੱਲ ਨਹੀਂ ਮੁੱਕੀ। ਉਹ ਬਦਾਮਾਂ ਦੀ ਖੇਤੀ ਦੇ ਨਾਲ ਆੜ੍ਹਤ ਦਾ ਕੰਮ ਵੀ ਕਰਦੇ ਸਨ ਤੇ ਹੋਰ ਲੋਕਾਂ ਦੇ ਬਦਾਮ ਖਰੀਦ ਕੇ ਉਸ ਦੀ ਗ੍ਰੇਡਿੰਗ ਕਰਨ ਲਈ ਫਾਰਮ ਵਿੱਚ ਹੀ ਚੌਕ ਵਿੱਚ ਇੱਕ ਵੱਡੀ ਫੈਕਟਰੀ ਦੇ ਮਾਲਕ ਸਨ, ਜਿੱਥੇ ਬਦਾਮਾਂ ਦਾ ਤੇਲ ਕੱਢਣ, ਪਾਲਿਸ਼ ਤੇ ਗ੍ਰੇਡਿੰਗ ਦਾ ਕੰਮ ਚੱਲਦਾ ਸੀ। ਕੋਈ ਦਸ ਕੁ ਮੁਲਾਜ਼ਮ ਉਹਨਾਂ ਦੇ ਫਾਰਮ ਅਤੇ ਫੈਕਟਰੀ ਵਿੱਚ ਕੰਮ ਕਰਦੇ ਸਨ। ਬਹੁਤ ਸਾਰਾ ਕੰਮ ਮਸ਼ੀਨਰੀ ਦਾ ਆਟੋਮੈਟਿਕ ਸੀ। ਉਹ ਵਿਦੇਸ਼ਾਂ ਵਿੱਚ ਬਦਾਮ ਸਪਲਾਈ ਕਰਦੇ ਸਨ। ਜੇਕਰ ਬਾਈ ਚਰਨਜੀਤ ਸਿੰਘ ਬਾਠ ਦੁਨੀਆ ਭਰ ਵਿੱਚ ਦਾਖਾਂ ਦਾ ਬਾਦਸ਼ਾਹ ਜਾਣਿਆ ਜਾਂਦਾ ਤਾਂ ਉਹਨਾਂ ਨੂੰ ਬਦਾਮਾਂ ਦਾ ਬਾਦਸ਼ਾਹ ਵੀ ਕਿਹਾ ਜਾਂਦਾ ਹੈ, ਕਿਉਂਕਿ ਵਿਸ਼ਵ ਭਰ ਵਿੱਚ ਉਹਨਾਂ ਦੇ ਬਦਾਮ ਜਾਂਦੇ ਹਨ। ਉਹ ਸਭ ਤੋਂ ਵੱਡੇ ਉਤਪਾਦਕ ਤੇ ਵਪਾਰੀ ਹਨ। ਕਹਿਣ ਵਾਲੇ ਨੇ ਸੱਚ ਹੀ ਕਿਹਾ ਕਿ ਵੱਡਿਆਂ ਘਰਾਂ ਦੀਆਂ ਵੱਡੀਆਂ ਮਿਰਚਾਂ। ਉਹਨਾਂ ਦੀ ਫੈਕਟਰੀ ਵਿੱਚ ਪੁੱਜ ਕੇ ਜਦੋਂ ਵੇਖਿਆ ਤਾਂ ਵਿਆਹ ਵਰਗੀ ਰੌਣਕ ਵਿਖਾਈ ਦਿੱਤੀ। ਚਾਰੇ ਪਾਸੇ ਲਾਈਟਾਂ ਜਗ ਰਹੀਆਂ ਸਨ। ਇੱਕ ਛੱਤ ਹੇਠ ਵੱਡੇ ਸ਼ੈੱਡ ਵਿੱਚ ਪਾਰਟੀ ਦਾ ਇੰਤਜ਼ਾਮ ਸੀ। ਕੋਈ ਸਾਢੇ ਕੁ ਤਿੰਨ ਸੌ ਮਹਿਮਾਨ ਸਨ। ਉਹ ਘਰ ਦੇ ਛੇ ਜੀ ਸਨ। ਜੌਨ ਮੈਥਿਊ ਵੱਡਾ ਬਜ਼ੁਰਗ ਮਾਲਕ ਤੇ ਉਸ ਦੀ ਪਤਨੀ, ਭਰਾ, ਉਸ ਦੀ ਲੜਕੀ, ਲੜਕਾ ਅਤੇ ਨੂੰਹ ਸਾਰੇ ਹੀ ਗੁਟਕੂ ਗੁਟਕੂ ਕਰਦੇ ਇੱਕ ਦੂਜੇ ਤੋਂ ਵੱਧ ਫੁਰਤੀਲੇ ਤੇ ਮਹਿਮਾਨ ਨਵਾਜ਼ ਸਨ। ਜਦੋਂ ਅਸੀਂ ਪਾਰਟੀ ਵਿੱਚ ਪੁੱਜੇ, ਘਰ ਦੇ ਮਾਲਕ ਬਜ਼ੁਰਗ ਨਾਲ ਸਾਡੀ ਮੁਲਾਕਾਤ ਹੋਣ ਤੇ ਜਾਣ ਪਛਾਣ ਬਾਠ ਸਾਹਿਬ ਨੇ ਕਰਵਾਈ। ਜੌਨ ਮੈਥਿਊ ਨੇ ਦੱਸਿਆ ਕਿ ਪਾਰਟੀ ਵਿੱਚ ਮੱਛੀ, ਪੁਲਾਓ, chicken, bread, soup, fruit chaat ਆਦਿ ਦੇ ਖਾਣ ਪਕਾਉਣ ਦਾ ਪ੍ਰਬੰਧ ਘਰ ਦੇ ਸਾਰੇ ਮੈਂਬਰਾਂ ਨੇ ਖੁਦ ਕੀਤਾ। ਇਕੱਲੇ ਇਕੱਲੇ ਦੱਸਦੇ ਕਿ ਕਿਸ ਨੇ ਕੀ ਕੀ ਤਿਆਰ ਕੀਤਾ। ਨਾ ਕੋਈ ਬਹਿਰਾ, ਨਾ ਕੋਈ ਖਾਨਸਾਮਾ ਤੇ ਨਾ ਕੋਈ ਪਰੋਸਣ ਵਾਲਾ, ਨਾ ਕੋਈ ਵਰਤਾਉਣ ਵਾਲਾ। ਘਰ ਦੇ ਛੇ ਜੀ ਚੌਂ ਚੌਂ ਕਰਦੇ ਬੀਅਰ ਕਦੇ ਵਾਈਨ ਜੱਗ ਵਿੱਚ ਪਾ ਕੇ ਸਾਡੇ ਪੁਰਾਣੇ ਜ਼ਮਾਨੇ ਦੇ ਵਿਆਹ ਵਿੱਚ ਫਰੀਆਂ ਵਾਂਗ ਪੁੱਛਦੇ ਫਿਰਦੇ ਸਨ। ਬੀਅਰ, ਕਾਫੀ, ਚਾਹ, ਵਾਈਨ ਤੇ ਨਾਲ ਹੀ ਗਲਾਸ ਭਰ ਦਿੰਦੇ। ਇੱਕ ਪਾਸੇ ਵੱਖ-ਵੱਖ ਕਿਸਮ ਦੀ ਵਿਸਕੀ ਬਾਰ ਵਿੱਚ ਲਾ ਕੇ ਸਜਾਈ ਹੋਈ ਸੀ। ਇੱਕ ਇੱਕ ਟੇਬਲ ਤੇ ਚਾਰ ਜਾਂ ਛੇ ਦੀ ਗਿਣਤੀ ਵਿੱਚ ਮਹਿਮਾਨ ਸਨ। ਉਹ ਉਹਨਾਂ ਦੇ ਦੋਸਤ, ਰਿਸ਼ਤੇਦਾਰ, ਗਾਹਕ, ਮਿਸਤਰੀ, ਵਰਕਰ ਤੇ ਸੰਬੰਧਿਤ ਮਹਿਕਮਿਆਂ ਦੇ ਮੁਲਾਜ਼ਮ ਆਦਿ ਸਨ। ਉਸ ਇਲਾਕੇ ਦੀ ਸਭ ਤੋਂ ਵੱਡੀ ਪੁਲਿਸ ਅਫਸਰ ਗੋਰੀ ਸ਼ੈਰਿਫ ਵੀ ਹਾਜ਼ਰ ਸੀ, ਪਰ ਨਾ ਉਸਦੇ ਤੇ ਨਾ ਕਿਸੇ ਮਹਿਮਾਨ ਦੇ ਦਿਮਾਗ ਤੇ ਕੋਈ ਬੋਝ ਸੀ ਕਿ ਇਹ ਪੁਲਿਸ ਵਿਭਾਗ ਦੀ ਸਭ ਤੋਂ ਵੱਡੀ ਅਫਸਰ ਹੈ। ਲੋਕ ਇੱਕ ਦੂਜੇ ਨਾਲ ਹੱਸ ਖੇਡ ਰਹੇ ਸਨ, ਜੱਫੀਆਂ ਪਾ ਕੇ ਇੱਕ ਦੂਜੇ ਨੂੰ ਖੁਸ਼ੀ ਤੇ ਸਤਿਕਾਰ ਵਜੋਂ ਗਲ ਲੱਗ ਕੇ ਜਾਂ ਬਗਲਗੀਰ ਹੋ ਕੇ ਹੱਗ ਕਰ ਰਹੇ ਸਨ। ਕੋਈ ਸ਼ਰਾਬੀ ਹੋ ਕੇ ਲੜਖੜਾ ਨਹੀਂ ਰਿਹਾ ਸੀ। ਔਰਤਾਂ ਵੀ ਬੀਅਰ ਤੇ ਵਾਈਨ ਬਰਾਬਰ ਪੀ ਰਹੀਆਂ ਸਨ। ਮੈਨੂੰ ਬਾਠ ਸਾਹਿਬ ਨੇ ਵੱਧ ਤੋਂ ਵੱਧ ਬੰਦਿਆਂ ਨਾਲ ਮਿਲਾਇਆ ਤੇ ਉਹਨਾਂ ਨੇ ਸਾਡੇ ਨਾਲ ਫੋਟੋ ਵੀ ਖਿਚਵਾਏ।
ਇਹ ਸਾਰੀ ਪਾਰਟੀ ਵੇਖ ਕੇ ਆਨੰਦ ਮਾਣਦੇ ਮੇਰੀ ਫੂਕ ਨਿਕਲ ਰਹੀ ਸੀ ਕਿ ਅਸੀਂ ਪੰਜਾਬੀ ਜੱਟ ਵਿਆਹ ਵਿੱਚ ਫਜ਼ੂਲ ਖਰਚੀ, ਵਿਖਾਵਾ ਤੇ ਖਾਣੇ ਨੂੰ ਨਸ਼ਟ ਕਰਦੇ ਹਾਂ। ਪੰਜਾਹ ਬੰਦਿਆਂ ਦੇ ਖਾਣੇ ਲਈ ਵੀ ਪੰਜ ਬਹਿਰੇ ਖਾਨਸਾਮਾ ਆਦਿ ਮੰਗਵਾਉਂਦੇ ਹਾਂ। ਫਿਰ ਵਿਸਕੀ ਪੀ ਕੇ ਇੱਕ ਦੂਜੇ ਦੀ ਮਾਂ ਭੈਣ ਇੱਕ ਕਰਦੇ ਹਾਂ ਤੇ ਦੰਗਾ ਫਸਾਦ ਵੀ ਸਾਡੇ ਸਮਾਗਮਾਂ ਦਾ ਇੱਕ ਅਨਿੱਖੜਵਾਂ ਅੰਗ ਬਣ ਗਿਆ। ਗੋਰੇ ਜੱਟਾਂ ਕੋਲ ਯੂਰਪ ਦਾ ਸਲੀਕਾ, ਜਟਕਾ ਸਾਦਗੀ, ਕੰਮ ਕਰਨ ਦੀ ਚੇਟਕ ਤੇ ਅਮਰੀਕਾ ਵਰਗੇ ਹਾਸੇ ਤੇ ਖੁੱਲ੍ਹ ਦਿਲੀ ਤੇ ਸਾਡੇ ਪੰਜਾਬੀ ਜੱਟਾਂ ਵਾਲੀ ਮਿਲਨਸਾਰੀ ਤੇ ਰਲੋਟੂਪੁਣਾ। ਕਿਧਰੇ ਹਲਕਾ ਫੁਲਕਾ ਗੀਤ ਸੰਗੀਤ ਤੇ ਕੇਕ ਕੱਟਣ ਵੇਲੇ ਸ਼ੈਂਪੇਨ ਦੀ ਵਰਖਾ ਦੀ ਰਸਮ ਸੀ, ਪਰ ਸਭ ਕੁਝ ਤਲਖੀ ਤੇ ਕਾਹਲੀ ਬਗੈਰ ਹੋ ਰਿਹਾ ਸੀ। ਥੋੜ੍ਹੀ ਮੋਟੀ ਕਿਣਮਿਣ ਵੀ ਹੋਈ ਸੀ, ਪਰ ਸਾਨੂੰ ਬਾਹਰ ਵਾਪਸ ਆਉਂਦੇ ਹੀ ਪਤਾ ਚੱਲਿਆ ਸਾਰੇ ਇੰਤਜ਼ਾਮ ਪੁਖਤਾ ਸਨ। ਭੱਠੀਆਂ ਸ਼ੈੱਡ ਅੰਦਰ ਸਨ, ਗੁਸਲਖਾਨੇ ਵੀ ਵੇਖਣ ਵਾਲੇ, ਭਾਵੇਂ ਹਜ਼ਾਰ ਬੰਦੇ ਦੀ ਪਾਰਟੀ ਕਰ ਲਓ, ਕੁਝ ਵੀ ਥੁੜਦਾ ਨਹੀਂ ਸੀ। ਉਹਨਾਂ ਨੇ ਵਾਪਸੀ ਵੇਲੇ ਸਾਰੇ ਮਹਿਮਾਨਾਂ ਨੂੰ ਭੁੰਨੇ ਹੋਏ ਬਦਾਮਾਂ ਦਾ ਇੱਕ ਪੈਕਟ, ਇੱਕ ਚਾਂਦੀ ਦਾ ਵੱਡਾ ਗਲਾਸ ਤੋਹਫੇ ਵਜੋਂ ਦਿੱਤਾ। ਮੇਰੇ ਨਾਲ ਜੋ ਦੋ ਹੋਰ ਸੱਜਣ ਸਨ, ਉਹਨਾਂ ਨੂੰ ਵੀ ਤੋਹਫਿਆਂ ਨਾਲ ਸਨਮਾਨਿਆ। ਜੇਕਰ ਇਹੋ ਪਾਰਟੀ ਦੀ ਗੱਲ ਮੈਨੂੰ ਕੋਈ ਹੋਰ ਸੁਣਾਉਂਦਾ ਤਾਂ ਕਦੇ ਸੱਚ ਨਾ ਮੰਨਦਾ ਕਿ ਐਡੀ ਵੱਡੀ ਪਾਰਟੀ ਘਰ ਦੇ ਛੇ ਜੀਆਂ ਨੇ ਬਿਨਾਂ ਕਿਸੇ ਮੈਰਿਜ ਪੈਲੇਸ, ਹੋਟਲ, ਰੈਸਟੋਰੈਂਟ ਜਾਂ ਵੇਟਰਾਂ ਤੋਂ ਕੀਤੀ। ਇਸ ਵਿੱਚ ਕਿਰਤ ਕਰਨ ਤੇ ਵੰਡ ਛਕਣ ਦੀ ਝਲਕ, ਮੋਹ, ਅਪਣੱਤ ਅਤੇ ਮਹਿਮਾਨ ਨਵਾਜ਼ੀ ਦਾ ਸਲੀਕਾ, ਮਨ ਨੀਵਾਂ ਤੇ ਮੱਤ ਉੱਚੀ ਹੋਣ ਦਾ ਸਬੂਤ ਮਿਲਦਾ ਸੀ। ਮੈਂ ਕਈ ਥਾਵਾਂ ਤੇ ਮੇਰੇ ਦੋਸਤਾਂ ਤੇ ਮੇਜ਼ਬਾਨਾਂ ਨਾਲ ਇਹ ਗੱਲ ਸਾਂਝੀ ਕੀਤੀ ਤੇ ਗੋਰਿਆਂ ਦੇ ਇਸ ਤਰ੍ਹਾਂ ਦੇ ਵਿਵਹਾਰ ਦੀ ਤਾਰੀਫ ਵੀ ਕੀਤੀ ਜਿਨ੍ਹਾਂ ਨੇ ਦੁਨੀਆ ਤੇ ਰਾਜ ਕੀਤਾ ਹੈ। ਉਹਨਾਂ ਵਿੱਚ ਵਾਕਈ ਕੋਈ ਗੁਣ ਜ਼ਰੂਰ ਸੀ ਜਿਹੜੇ ਅਮਰੀਕਨ ਦੁਨੀਆ ਤੇ ਸਰਦਾਰੀ ਕਰੀ ਫਿਰਦੇ ਨੇ। ਕੁਝ ਗੱਲ ਜ਼ਰੂਰੀ ਹੈ, ਵੱਡੀ ਖੇਤੀ ਵੱਡਾ ਵਪਾਰ ਲਾਹੇਵੰਦ ਹੋ ਸਕਦਾ ਹੈ। ਛੋਟੀ ਕਿਸਾਨੀ ਸਾਡੇ ਮੁਲਕ ਵਿੱਚ ਇਸੇ ਕਰਕੇ ਫੇਲ ਹੈ ਕਿ ਇਹ ਕੰਮ ਨਹੀਂ ਕਰਦੇ, ਖੇਤੀ ਤੇ ਖਰਚੇ ਵੱਧ ਹੁੰਦੇ ਹਨ, ਮਸ਼ੀਨਰੀ ਵਰਤੋਂ ਬਗੈਰ ਹੀ ਖੜ੍ਹੀ ਹੁੰਦੀ ਹੈ, ਕਰਜ਼ੇ ਦੇ ਭਾਰ, ਲੋਕ ਦਿਖਾਵੇ, ਰੀਸ ਦੇ ਪੱਟੇ ਹੋਏ ਸਾਡੇ ਜੱਟ ਪਤਾ ਨਹੀਂ ਕਦੋਂ ਗੋਰਿਆਂ ਦੇ ਚੰਗੇ ਕੰਮਾਂ ਦੀ ਰੀਸ ਕਰਨ ਦੇ ਰਾਹੇ ਪੈਣਗੇ। ਇੱਕ ਏਕੜ ਵਾਲਾ ਵੀ ਵਿਆਹ 'ਚ ਵੇਟਰ ਬਹਿਰੇ ਤੇ ਗਾਉਣ ਵਜਾਉਣ ਤੋਂ ਬਿਨਾਂ ਸਬਰ ਨਹੀਂ ਕਰਦਾ। ਥਾਣੇਦਾਰ ਤਹਿਸੀਲਦਾਰ ਦਾ ਭਾਈ ਥਾਣੇਦਾਰ ਤੇ ਤਹਿਸੀਲਦਾਰ ਦੀ ਰੀਸ ਕਿਵੇਂ ਕਰ ਲੂ, ਪਰ ਹਟਦਾ ਨਹੀਂ। ਕਹਿੰਦੇ ਸ਼ੌਕ ਪੂਰੇ ਕਰੂੰ ਭਾਵੇਂ ਵਿਕ ਜੇ ਜ਼ਮੀਨ ਨਹੀਂ। ਉਹਨਾਂ ਦੀ ਸਾਂਝੇ ਪਰਿਵਾਰ ਪ੍ਰਣਾਲੀ ਦੀ ਤੁਲਨਾ ਅਸੀਂ ਇੱਕ ਆਦਰਸ਼ ਸਹਿਕਾਰੀ ਸਭਾ ਨਾਲ ਕਰ ਸਕਦੇ ਹਾਂ, ਜਿੱਥੇ ਸਾਰੇ ਆਪਣੇ ਤੇ ਸਮੂਹਿਕ ਹਿੱਤਾਂ ਲਈ ਅਨੁਸ਼ਾਸਨ ਵਿੱਚ ਰਹਿ ਕੇ ਕੰਮ ਕਰ ਰਹੇ ਹਨ ਅਤੇ ਆਪਣੇ ਆਪ ਵਿੱਚ ਖੁਦ ਮੁਖਤਾਰ ਅਤੇ ਆਜ਼ਾਦ। ਸਾਡੇ ਲੀਡਰ ਅਤੇ ਅਫਸਰ ਵਿਦੇਸ਼ਾਂ ਵਿੱਚ ਸਰਕਾਰੀ ਖਰਚੇ ਤੇ ਉਹਨਾਂ ਦਾ ਪ੍ਰਬੰਧ ਵੇਖਣ, ਘੋਖਣ ਤੇ ਸੈਰ ਸਪਾਟੇ ਦਾ ਆਨੰਦ ਮਾਣਨ ਤਾਂ ਜਾਂਦੇ ਰਹਿੰਦੇ ਹਨ, ਪਰ ਪੱਲੇ ਕੁਝ ਨਹੀਂ ਬੰਨ੍ਹ ਕੇ ਮੁੜਦੇ, ਸਿਵਾਏ ਵਿਸਕੀ ਪੀਣ ਦੇ, ਚਿਕਨ ਖਾਣ ਦੇ ਤੇ ਮਹਿੰਗੀ ਵਿਸਕੀ ਤੇ ਇਲੈਕਟ੍ਰੋਨਿਕ ਦਾ ਸਮਾਨ ਲੈ ਕੇ ਆਉਣ ਤੋਂ। ਸਾਨੂੰ ਪੱਛਮ ਦੇ ਚੰਗੇ ਕੰਮ ਦੀ ਰੀਸ ਕਰਨੀ ਪਏਗੀ ਤੇ ਸਾਰੇ ਮਾੜੇ ਲੱਛਣ ਛੱਡਣੇ ਪੈਣਗੇ। ਵਿਸ਼ਵੀਕਰਨ ਦਾ ਤਾਂ ਹੀ ਲਾਹਾ ਲੈ ਸਕਦੇ ਹਾਂ, ਨਹੀਂ ਤਾਂ ਅਸੀਂ ਫੋਕੀ ਟੌਰ ਵਿੱਚ ਰੁਲ ਜਾਵਾਂਗੇ। ਮੁਕਾਬਲੇ ਦੇ ਯੁੱਗ ਵਿੱਚ ਮਿਹਨਤ, ਸਿਆਣਪ, ਸਲੀਕੇ ਤੇ ਸੰਜਮ ਨਾਲ ਹੀ ਪੂਰੇ ਉਤਰ ਸਕਦੇ ਹਾਂ। ਇਕੱਲੀ ਹਉਮੈ ਦੀ ਭੱਠੀ ਵਿੱਚ ਸੜ ਕੇ ਨਹੀਂ ਕੰਮ ਚੱਲਣਾ। ਉੱਥੇ ਸਾਨੂੰ ਗੋਰਿਆਂ ਤੋਂ ਸਿੱਖਣਾ ਚਾਹੀਦਾ, ਇੱਥੇ ਪੂਰਬੀਆਂ ਭਈਆਂ ਤੋਂ, ਜੋ ਕਿਰਤ ਕਰਕੇ ਅੱਗੇ ਵਧ ਰਹੇ ਨੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।